ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਆਪਾਂ ਆ ਰਹੇ ਜੀ ਆਪਣੇ ਘਰ ਨੂੰ, ਕਿਉਂਕਿ ਰਾਤ ਦਾ ਟਾਈਮ ਹੋ ਚੱਲਿਆ ਜੀ। ਹੁਣ ਆਪਾਂ ਘਰ ਨੂੰ ਆ ਰਹੇ ਹਾਂ ਜੀ। ਉਸ ਤੋਂ ਬਾਅਦ ਆਪਾਂ ਨੇ ਜਾ ਕੇ ਘਰੇ ਖਾਣਾ ਵਗੈਰਾ ਵੀ ਬਣਾਉਣਾ ਹੈ ਜੀ। ਤੇ ਲਓ ਜੀ, ਆਪਾਂ ਪਹੁੰਚ ਗਏ ਜੀ ਰੋਪੜ, ਪੁਲ ਦੇ ਨੀਚੇ ਦੀ ਆਪਾਂ ਆ ਗਏ ਜੀ। ਤੇ ਥੱਕ ਗਏ ਸੀਗੇ ਜੀ ਸਾਰੇ ਜਣੇ ਬਹੁਤ ਜ਼ਿਆਦਾ। ਤੇ ਦੇਖਦੇ ਹਾਂ ਜੀ ਘਰੇ ਜਾ ਕੇ ਕੀ ਬਣਾਉਂਦੇ ਕਰਦੇ ਨੇ, ਤੇ ਦੇਖਦੇ ਹਾਂ ਸਾਰੇ ਜਣੇ ਜੀ। ਤੇ ਆਪਾਂ ਨੇ ਫਿਰ ਸਵੇਰੇ ਸਾਜਰੇ ਆਪਾਂ ਨੇ ਘਰ ਨੂੰ ਵੀ ਜਾਣਾ ਹੈ ਜੀ, ਇਸ ਕਰਕੇ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਦੇਖੋ ਸਾਡੇ ਰੋਪੜ ਦਾ ਵਿਊ ਜੀ। ਤੇ ਲਓ ਜੀ, ਇੱਧਰ ਮੇਰੀਆਂ ਨਨਾਣਾਂ ਆ ਕੇ ਰੋਟੀ ਬਣਾ ਰਹੀਆਂ ਨੇ ਜੀ ਚੁੱਲ੍ਹੇ ਤੇ। ਬਹੁਤ ਵਧੀਆ ਲੱਗਿਆ ਜੀ ਮਾਹੌਲ, ਬਹੁਤ ਵਧੀਆ ਸਿਸਟਮ ਸੀਗਾ। ਤੇ ਲਓ ਜੀ, ਸਾਰੇ ਜਣੇ ਇੱਧਰ ਪੈਣ ਸੌਣ ਦਾ ਪ੍ਰਬੰਧ ਕਰਦੇ ਨੇ। ਵਿਆਹ ਹੋ ਲਿਆ, ਸਭ ਕੁਝ ਹੋ ਲਿਆ ਜੀ, ਸਾਰੇ ਜਣੇ ਥੱਕ ਗਏ ਨੇ ਜੀ। ਤੇ ਇਹ ਮੇਰੀਆਂ ਦੋਵੇਂ ਨਨਾਣਾਂ ਨੇ ਆ ਕੇ ਸਾਰੇ ਪਰਿਵਾਰ ਦੀ ਰੋਟੀ ਬਣਾਈ। ਤੇ ਲਓ ਜੀ, ਅੱਗੇ ਵਿਆਹ ਦੇ ਵਿੱਚ ਕੀ ਕੀ ਮਿਲਿਆ ਮੈਨੂੰ, ਤੇ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਤੇ ਲਓ ਜੀ, ਆ ਗਏ ਜੀ ਆਪਣੇ ਸੂਟ। ਆਹ ਵਾਲਾ ਮੈਨੂੰ ਵਿਆਹ ਚੋਂ ਸੂਟ ਮੇਰੀ ਮੰਮੀ ਉਹਨੇ ਲੈ ਕੇ ਆਏ ਸੀਗੇ ਜੀ, ਜਿਹੜੇ ਕੁੜੀ ਦੇ ਕੱਪੜਿਆਂ ਦੇ ਨਾਲ ਲੈ ਕੇ ਆਉਂਦੇ ਹੁੰਦੇ ਨੇ ਜੀ। ਤੇ ਇਹ ਵਾਲਾ ਸੂਟ ਮੇਰਾ ਸੀ, ਇਹ ਮੈਨੂੰ ਮੇਰੀ ਮੰਮੀ ਉਹਨਾਂ ਨੇ ਲੈ ਕੇ ਦਿੱਤਾ ਹੈ। ਤੇ ਇਹ ਵਾਲਾ ਇਹ ਮੈਂ ਸਟਿਚ ਕਰ ਲਿਆ ਜੀ, ਇਹਨੂੰ ਮੈਂ ਸਟਿਚ ਕਰਕੇ ਯੂਜ਼ ਵੀ ਕਰ ਲਿਆ, ਪਾਇਆ ਸੀਗਾ, ਪਹਿਲਾਂ ਹੀ ਦੇ ਗਏ ਸੀਗੇ ਮੈਨੂੰ, ਮੈਂ ਸਟਿਚ ਕਰ ਲਿਆ ਸੀਗਾ ਇਹ। ਤੇ ਲਓ ਜੀ, ਇਹ ਸੀਗਾ ਕੁੜਤਾ, ਸੌਰੀ, ਪੈਂਟ ਸ਼ਰਟ ਇਹਦੇ ਪਾਪਾ ਦੀ, ਤੇ ਇਹਦੇ ਉੱਪਰ ਪੈਸੇ ਸੀਗੇ ਤੇ ਪੰਜਾਹ ਪੰਜਾਹ ਰੁਪਏ ਦੀ ਸਾਡੀ ਵਡਿਆਈ ਕੀਤੀ ਸੀਗੀ ਜੀ ਉਹਨਾਂ ਨੇ। ਤੇ ਇਹਦੇ ਉੱਪਰ ਜੋੜਾ ਸੀਗਾ ਜੀ ਪੂਰਾ ਪੰਜ ਕੱਪੜਿਆਂ ਦਾ, ਉਹ ਮੈਂ ਲਾ ਲਏ ਜੀ। ਤੇ ਇੱਧਰ ਬੇਟੇ ਲਈ ਆਇਆ ਸੀਗਾ ਜੀ ਮੇਰੀ ਸਿਸਟਰ ਵੱਲੋਂ, ਤੇ ਇਹ ਵੀ ਜੋੜਾ ਸੀਗਾ ਜੀ, ਬਨੈਣ ਤੇ ਰੁਮਾਲ ਤੇ ਜਰਾਬਾਂ ਇਹਦੀਆਂ ਮੈਂ ਕਿਸੇ ਨੂੰ ਦੇਤੀਆਂ ਸੀਗੀਆਂ ਜੀ, ਕਿਸੇ ਜੋੜੇ ਤੇ ਲੱਗ ਗਈਆਂ ਮੇਰੇ ਤੇ। ਤੇ ਇਹ ਵਾਲਾ ਸੂਟ ਮੇਰੀ ਸਿਸਟਰ ਲੈ ਕੇ ਆਈ ਹੈ ਜੀ ਮੇਰੀ ਭੈਣ ਲਈ। ਤੇ ਇਹ ਸੀਗੇ ਮੈਨੂੰ ਵਿਆਹ ਵੱਲੋਂ, ਕੁੜੀ ਦੇ ਜਿਹੜੇ ਵਿਆਹ ਵੱਲੋਂ ਉਹ ਵਾਲੇ ਮਿਲੇ ਆ ਜੀ ਸੂਟ ਇਹ। ਤੇ ਲਓ ਜੀ, ਇਹ ਵਾਲਾ ਸੂਟ ਆਇਆ ਮੈਨੂੰ ਦੀਦੀ ਦੇ ਪੇਕਿਆਂ ਵੱਲੋਂ। ਇਹ ਸੂਟ ਸੀਗਾ ਤੇ ਉੱਪਰ ਸ਼ਰਟ ਦਾ ਕੱਪੜਾ ਸੀਗਾ ਜੀ, ਤੇ ਇਹ ਦੀਦੀ ਦੇ ਪੇਕਿਆਂ ਵੱਲੋਂ ਆਇਆ ਜੀ ਮੈਨੂੰ। ਤੇ ਲਓ ਜੀ, ਇਹ ਵਾਲਾ ਸੂਟ ਦਿੱਤਾ ਹੈ ਜੀ ਜਿੱਥੇ ਕੁੜੀ ਵਿਆਹ ਕੇ ਗਈ ਹੈ ਜੀ, ਉਹਨਾਂ ਦੀ ਸੱਸ ਨੇ ਇਹ ਮੇਰੀ ਬੇਟੀ ਨੂੰ ਦਿੱਤਾ ਹੈ ਜੀ। ਇਹ ਵਾਲਾ ਸ਼ਰਟ ਦਾ ਕੱਪੜਾ ਦਿੱਤਾ ਹੈ ਜੀ ਉਹਨਾਂ ਨੇ, ਤੇ ਇਹ ਵਾਲਾ ਸੂਟ ਦਿੱਤਾ ਹੈ ਜੀ ਮੇਰੀ ਬੇਟੀ ਨੂੰ। ਤੇ ਇਹ ਵਾਲੇ ਕੱਪੜੇ ਮੈਨੂੰ ਆਏ ਸੀਗੇ ਜੀ ਉੱਧਰੋਂ ਤੇ ਸਾਰੇ। ਇਹ ਸੂਟ ਮੇਰਾ ਬਹੁਤ ਸੋਹਣਾ ਸੀਗਾ, ਕਿਉਂਕਿ ਮੈਂ ਮੰਮਾ ਨਾਲ ਜਾ ਕੇ ਆਪਣਾ ਪਹਿਲਾਂ ਹੀ ਪਸੰਦ ਕਰਿਆ ਆਈ ਸੀਗੀ, ਤੇ ਉਹਨਾਂ ਨੇ ਫਿਰ ਸਟਿਚ ਵੀ ਕਰ ਕਰਵਾਤਾ ਸੀਗਾ। ਤੇ ਆਹ ਵਾਲਾ ਸੂਟ ਸੀਗਾ ਇਹ, ਮੈਨੂੰ ਬਹੁਤ ਪਿਆਰਾ ਲੱਗਦਾ, ਇਹਦਾ ਕਲਰ ਵੀ ਤੇ ਬਹੁਤ ਹੀ ਵਧੀਆ ਲੱਗਦਾ। ਇਹਦੇ ਨਾਲ ਦਾ ਮੇਰੀ ਬੇਟੀ ਦਾ ਹੈ ਜੀ। ਤੇ ਕੱਪੜੇ ਕੁੱਪੜਿਆਂ ਦਾ ਤਾਂ ਕੋਈ ਦਿੱਕਤ ਨਹੀਂ ਜੀ ਹੁੰਦੀ ਹੈਗੀ, ਕੱਪੜੇ ਕੁੱਪੜੇ ਦਵੇ ਨਾ ਦਵੇ, ਬੰਦੇ ਨੂੰ ਇੱਜ਼ਤ ਜ਼ਰੂਰੀ ਹੁੰਦੀ ਹੈ ਜੀ, ਇੱਜ਼ਤ ਜ਼ਰੂਰੀ ਕਰਨੀ ਚਾਹੀਦੀ ਹੈ ਜੀ। ਜੇ ਆਪਾਂ ਰਿਸ਼ਤੇਦਾਰਾਂ ਨੂੰ ਘਰੋਂ ਬੁਲਾਉਂਦੇ ਹਾਂ ਜੀ, ਘਰ ਬੁਲਾਉਂਦੇ ਹਾਂ, ਤਾਂ ਉਹਨਾਂ ਦੀ ਇੱਜ਼ਤ ਕਰਨਾ ਵੀ ਸਾਡਾ ਫਰਜ਼ ਹੈ। ਤੇ ਮੈਂ ਕਿਹਾ ਤੁਹਾਡੇ ਨਾਲ ਮੈਂ ਸ਼ੇਅਰ ਕਰ ਦੇਵਾਂ ਜੀ ਮੈਨੂੰ ਕੀ ਕੀ ਮਿਲਿਆ ਜੀ ਉੱਥੋਂ ਵਿਆਹ ਦੇ ਵਿੱਚੋਂ। ਤੇ ਇਹ ਵਾਲੇ ਕੱਪੜੇ ਸੀਗੇ, ਬਾਕੀ ਦੇਖਦੇ ਹਾਂ ਜੀ, ਕੱਲ੍ਹ ਨੂੰ ਫੇਰ ਵਿਆਹ ਹੈ ਜੀ, ਆਪਾਂ ਵਿਆਹ ਵੀ ਜਾਣਾ ਹੈ। ਉਹਨਾਂ ਨੇ ਉੱਥੋਂ ਕੀ ਕੀ ਦਿੱਤਾ ਹੈ ਜੀ, ਉਹਨਾਂ ਦਾ ਕਾਰਡ ਵੀ ਮੇਰੇ ਕੋਲੇ ਆਇਆ ਸੀਗਾ, ਉਹਨਾਂ ਨੇ ਕੀ ਕੀ ਦਿੱਤਾ ਹੈ ਜੀ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ।
ਜੀ ਸਾਰਿਆਂ ਨੂੰ। ਲਓ ਜੀ, ਆਪਾਂ ਆ ਗਏ ਜੀ ਵਿਆਹ ਤੇ। ਵਿਆਹ ਤੋਂ ਆ ਕੇ ਆਪਾਂ ਨੇ ਕੱਪੜੇ ਦਿੱਤੇ ਜੀ ਧੋ। ਤੇ ਲਓ ਜੀ, ਇਹ ਆਪਾਂ ਨੇ ਸਵੇਰੇ ਕੱਪੜੇ ਧੋਤੇ ਸੀਗੇ, ਕਿਉਂਕਿ ਅਜੇ ਥਕਾਵਟ ਬਹੁਤ ਜ਼ਿਆਦਾ ਹੋਈ ਹੋਈ ਹੈ ਜੀ, ਇਸ ਕਰਕੇ। ਤੇ ਇਹ ਵਾਲੇ ਕੱਪੜੇ ਸੀਗੇ ਸਾਰੇ ਅਸੀਂ ਪਾਏ ਥੋੜ੍ਹਾ ਥੋੜ੍ਹਾ ਟਾਈਮ, ਤੇ ਸਾਰੇ ਇੱਕ ਵਾਰੀ ਵਾਸ਼ ਜ਼ਰੂਰ ਕਰਤੇ। ਤੇ ਲਓ ਜੀ, ਉੱਧਰ ਸਾਹਮਣੇ ਵੀ ਦੇਖੋ, ਤੇ ਇੱਧਰ ਆਪਣੇ ਗਮਲਿਆਂ ਦੇ ਵਿੱਚ ਪਾਣੀ ਪਾਉਣ ਵਾਲਾ ਹੋਇਆ ਪਿਆ, ਤੇ ਬੁਰਾ ਹਾਲ ਹੋ ਗਿਆ ਜੀ ਵਿਆਹ ਦੇ ਵਿੱਚ। ਤੇ ਲਓ ਜੀ, ਇੱਧਰ ਚੈੱਕ ਕਰੋ ਸਾਡੇ ਸ਼ਹਿਰ ਦਾ ਵਿਊ, ਬਹੁਤ ਸੋਹਣਾ ਲੱਗ ਰਿਹਾ ਜੀ। ਬੜੀ ਸੋਹਣੀ ਮੱਠੀ ਮੱਠੀ ਜਿਹੀ ਧੁੱਪ ਆਈ ਹੋਈ ਹੈ, ਬਹੁਤ ਹੀ ਪਿਆਰਾ ਜਿਹਾ ਮਾਹੌਲ ਹੈ ਜੀ। ਤੇ ਲਓ ਜੀ, ਅੱਜ ਮਿਲਦੇ ਆ ਜੀ ਫਿਰ ਸਾਰਾ ਦਿਨ ਦੇ ਕੰਮ ਕਾਰ ਦੇ ਨਾਲ, ਕੀ ਕੀ ਕੀਤਾ ਤੇ ਕੀ ਕੀ ਆਪਾਂ ਨੇ ਬਣਾਇਆ। ਤੇ ਲਓ ਜੀ, ਫਿਰ ਅਜੇ ਸਰੀਰ ਥਕਾਵਟ ਵਿੱਚ ਬਹੁਤ ਹੈ ਜੀ, ਅਜੇ ਆਪਾਂ ਨੇ ਕੰਮ ਕਾਰ ਹੀ ਕਰਿਆ ਥੋੜ੍ਹਾ ਥੋੜ੍ਹਾ। ਤੇ ਇੰਨੇ ਕੁ ਕੱਪੜੇ ਆਪਾਂ ਨੇ ਧੋਤੇ, ਤੇ ਇੱਧਰ ਹੋਰ ਕੱਪੜੇ ਆਪਾਂ ਧੋ ਕੇ ਲੈ ਆਏ, ਤੇ ਹੁਣ ਆਪਾਂ ਇਹਨਾਂ ਨੂੰ ਸੁੱਕਣੇ ਪਾਉਂਦੇ ਆ ਤੇ ਮਿਲਦੇ ਆ ਜੀ ਫਿਰ ਦੁਪਹਿਰ ਤੱਕ। ਤੇ ਲਓ ਜੀ, ਇਹ ਹੋ ਗਏ ਜੀ ਦੂਜੇ ਦਿਨ ਦੇ ਕੱਪੜੇ। ਤੇ ਲਓ ਜੀ, ਇਹ ਵੀ ਧੋ ਕੇ ਆਪਣੇ ਸਾਰੇ ਸੁਕਾ ਲਏ ਨੇ, ਇਹ ਦੇਖੋ ਜੀ। ਤੇ ਲਓ ਜੀ, ਵਿਆਹ ਦੇ ਕੱਪੜੇ ਹੀ ਬਹੁਤ ਸੀਗੇ। ਇਹ ਤੇ ਪਾਪਾ ਦੀਆਂ ਪੱਗਾਂ, ਇਹ ਤਾਂ ਦੋ ਪੱਗਾਂ ਰਹਿ ਗਈਆਂ ਬੰਨਣ ਤੋਂ ਜੀ। ਤੇ ਲਓ ਜੀ, ਇੱਧਰ ਵੀ ਬਾਕੀ ਕੁਛ ਆਪਣੇ ਘਰ ਵਾਲੇ ਕੱਪੜੇ ਸੀਗੇ। ਤੇ ਲਓ ਜੀ, ਧੁੱਪਾਂ ਬਹੁਤ ਸੋਹਣੀਆਂ ਜੀ, ਸਾਰੇ ਲੋਕੀ ਬਾਹਰ ਕੱਪੜੇ ਸੁੱਕਣੇ ਪਾਉਣ ਲੱਗ ਪਏ। ਦੇਖੋ ਬਾਹਰ ਦਾ ਮਾਹੌਲ। ਮੇਰਾ ਬੋਲ ਬੈਠ ਗਿਆ ਜੀ, ਕਿਉਂਕਿ ਵਿਆਹ ਦੇ ਵਿੱਚ ਜੋ ਵੀ ਖਾਧਾ ਪੀਤਾ ਉਲਟਾ ਸੁਲਟਾ ਖਾ ਹੀ ਹੋ ਜਾਂਦਾ ਜੀ। ਆ ਮੇਰੀ ਬੇਟੀ ਦਾ ਲਹਿੰਗਾ ਹੈ ਜੀ, ਜਿਹੜਾ ਉੱਥੇ ਵਿਆਹ ਤੇ ਪਾਇਆ ਸੀਗਾ। ਇੰਨੇ ਸ਼ੌਂਕ ਨਾਲ ਕੱਪੜੇ ਆਪਾਂ ਨੇ ਬਣਾਏ ਵੀ, ਤੇ ਵੀਡੀਓਜ਼ ਵਗੈਰਾ ਕੋਈ ਵੀ ਨਹੀਂ ਬਣਾ ਸਕੇ। ਤੇ ਚਲੋ ਨੈਕਸਟ ਫੇਰ ਦਿਖਾ ਦੂੰਗੀ ਕਿਤੇ ਜੀ, ਕੋਈ ਟਾਈਮ ਲੱਗੇਗਾ। ਬਾਕੀ ਹੁਣ ਆਪਾਂ ਇਹਨਾਂ ਕੱਪੜਿਆਂ ਦੀ ਥੋੜ੍ਹੀ ਜਿਹੀ ਤਹਿ ਲਾ ਲਈ, ਤੇ ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ ਜਿਹੜੇ ਪ੍ਰੈਸ ਪ੍ਰੂਸ ਕਰਨ ਵਾਲੇ ਨੇ, ਉਹ ਆਪਾਂ ਨੇ ਦੇ ਦੇਣੇ ਪ੍ਰੈਸ ਕਰਨ ਵਾਸਤੇ। ਤੇ ਹੁਣ ਆਪਾਂ ਇਹਨਾਂ ਦੀ ਤਹਿ ਲਗਾਉਂਦੇ ਆ। ਤੇ ਹੁਣ ਇਹਨਾਂ ਨੂੰ ਮੈਂ ਲੈ ਕੇ ਚੱਲਦੀ ਹਾਂ ਨੀਚੇ ਨੂੰ, ਤੇ ਨੀਚੇ ਬੈਠ ਕੇ ਆਪਾਂ ਆਰਾਮ ਨਾਲ ਤਹਿ ਲਗਾਉਂਦੇ ਤੇ ਨਾਲੇ ਰੈਸਟ ਕਰਦੇ ਹਾਂ। ਤੇ ਮੱਠੀ ਮੱਠੀ ਜਿਹੀ ਧੁੱਪ ਹੈ, ਤੇ ਮੈਂ ਇਹਨਾਂ ਕੱਪੜਿਆਂ ਨੂੰ ਕਰ ਦੇਵਾਂ ਜੀ ਉਲਟਾ, ਕਿਉਂਕਿ ਇਹ ਕੱਪੜੇ ਇੱਕ ਪਾਸੇ ਤੋਂ ਸੁੱਕ ਗਏ, ਆਪਾਂ ਨੂੰ ਦਵੱਲੇ ਤੋਂ ਹੀ ਕੱਪੜੇ ਸੁਕਾਉਣੇ ਹੁੰਦੇ ਨੇ, ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਨੇ ਦੂਜੇ ਪਾਸੇ ਨੂੰ ਸੁੱਕਣੇ ਪਾਤੇ। ਤੇ ਵੀਡੀਓ ਦੇ ਵਿੱਚ ਬਣੇ ਰਹੋ ਜੀ।